ਸੁਰਜੀਤ ਪਾਤਰ ਅੱਜ ਸਾਹਿਤ ਪ੍ਰੇਮੀਆਂ ਨੂੰ ਇੱਕ ਕਵੀ ਦੇ ਰੂਪ 'ਚ ਕੀ ਕੁਛ ਕਹੀਏ, ਇੱਕ ਇੱਕ ਇਨਸਾਨ ਲੋਕਾਂ ਨੂੰ, ਕੁਦਰਤ ਨੂੰ ਪਿਆਰ ਕਰਨ ਵਾਲਾ ਸਾਡੇ ਵਿੱਚ ਨਹੀਂ ਰਿਹਾ। ਅੱਜ ਉਹ ਜਿਸਮਾਨੀ ਰੂਪ 'ਚ ਇਸ ਹਵਾ 'ਚ ਘੁਲ ਮਿਲ ਗਿਆ। ਉਹਨਾਂ ਦਾ ਇੱਕ ਸ਼ੇਅਰ ਹੈ ਜਿਹੜਾ ਮੈਨੂੰ ਬਹੁਤ ਨਿੱਕੇ ਹੁੰਦਿਆਂ ਤੋਂ ਸੁਣਿਆ ਸੀ, ਬਹੁਤ ਦੇਰ ਪੁਰਾਣਾ, ਜਿਸ 'ਚ ਉਹ ਕਹਿ ਰਹੇ ਨੇ ਕਿ ਜਿਨ੍ਹਾਂ ਦੀ ਖਾਤਰ ਅਸੀਂ ਪੁਲ ਬਣ ਗਏ, ਉਹ ਸਾਡੇ ਉੱਪਰੋਂ ਲੰਘ ਰਹੇ, ਗੱਲ ਕਰ ਰਹੇ ਸਨ, ਪਤਾ ਨਹੀਂ ਕਿੱਥੇ ਗਿਆ ਉਹ ਨਿੱਕਾ ਜਿਹਾ ਬੰਦਾ। ਇਹ ਨਿੱਕਾ ਜਿਹਾ ਬੰਦਾ ਕਿੰਨਾ ਮਹਾਨ ਸ਼ਾਇਰ ਸੀ, ਕਿੰਨਾ ਮਹਾਨ ਸ਼ਖਸੀਅਤ ਸੀ। ਅੱਜ ਸਵੇਰੇ ਸਵੇਰੇ ਜਦੋਂ ਉਹਨਾਂ ਦੇ ਕਰੋੜਾਂ ਪ੍ਰੇਮੀਆਂ ਨੇ ਇਹ ਖਬਰ ਸੁਣੀ ਤੇ ਹਰ ਇੱਕ ਦੀ ਅੱਖ ਸੇਜਲ ਹੋਈ ਹੈ, ਇਹ ਕੀ ਭਾਣਾ ਵਰਤ ਗਿਆ। ਉਹਨਾਂ ਨੂੰ ਯਾਦ ਕਰ ਰਹੇ ਹਾਂ। ਮੇਰੇ ਨਾਲ ਅੱਜ Nawan Zamana T V ਦੇ ਸਟੂਡੀਓ 'ਚ ਪ੍ਰੋਫੈਸਰ ਗੋਪਾਲ ਬੁੱਟਰ ਜੀ, ਜੋ ਖੁਦ ਵੀ ਕਵਿਤਾ ਵੀ ਲਿਖਦੇ ਨੇ, ਸਾਹਿਤ ਦੇ ਨਾਲ ਨੇ, ਬੜੇ ਚਿਰਾਂ ਤੋਂ ਸਾਹਿਤ ਦੇ ਖੇਤਰ ਨਾਲ ਜੁੜੇ ਹੋਏ ਨੇ। ਦੂਸਰਾ ਦੇਸ਼ ਭਗਤ ਯਾਦਗਾਰ ਹਾਲ, ਜਿੱਥੇ ਮੇਲਾ ਗਦਰੀ ਬਾਬਿਆਂ ਦਾ ਹਰ ਸਾਲ ਕਵੀ ਦਰਬਾਰ ਦੇ ਵਿੱਚ ਪਾਤਰ ਜੀ ਦੀ ਹਾਜ਼ਰੀ ਹੁੰਦੀ ਸੀ। ਹੁਣ ਵੀ ਉਹਨਾਂ ਦੀਆਂ ਕਵਿਤਾਵਾਂ ਉੱਥੇ ਗੂੰਜਦੀਆਂ ਰਹਿਣਗੀਆਂ, ਪਰ ਅਸੀਂ ਉਹਨਾਂ ਨੂੰ ਕਵੀ ਦਰਬਾਰ ਦੀ ਉਸ ਕੁਰਸੀ 'ਤੇ ਸਾਕਸ਼ਾਤ ਬੈਠਿਆਂ ਨਹੀਂ ਦੇਖਾਂਗੇ। ਉਹਨਾਂ ਨੂੰ ਅਸੀਂ ਯਾਦ ਕਰਦਿਆਂ ਮੈਂ ਪ੍ਰੋਫੈਸਰ ਗੋਪਾਲ ਬੁੱਟਰ ਜੀ ਨੂੰ ਇਸ ਸਟੂਡੀਓ 'ਚ ਜੀ ਆਇਆਂ ਕਹਿੰਦਾ ਹੋਇਆ ਮੈਂ ਚਾਹਾਂਗਾ ਕਿ ਤੁਸੀਂ ਸ਼ਾਇਰ ਉਹਨਾਂ ਪਾਤਰ ਉਹਨਾਂ ਦੀ ਸ਼ਾਇਰੀ ਬਾਰੇ, ਉਹਨਾਂ ਦੇ ਵਿਅਕਤੀਤਵ ਬਾਰੇ ਕੁਝ ਯਾਦਾਂ, ਕੁਝ ਗੱਲਾਂ ਸਾਡੇ ਸਰੋਤਿਆਂ ਨਾਲ, ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰੋ।
ਸਾਥੀ ਗੁਰਮੀਤ ਜੀ, ਸੁਰਜੀਤ ਪਾਤਰ ਪੰਜਾਬੀ ਸ਼ਾਇਰੀ ਦਾ, ਪੰਜਾਬੀ ਮਾਂ ਬੋਲੀ ਦਾ, ਪੰਜਾਬੀਅਤ ਦਾ, ਸਮੁੱਚੇ ਪੰਜਾਬ ਦਾ ਬਹੁਤੇ ਜ਼ਿਆਦਾ ਪੱਖਾਂ ਤੋਂ ਨਾਇਕਤਵ ਵਾਲੇ ਗੁਣਾਂ ਵਾਲਾ ਹਸਤਾਖਰ ਸੀ, ਜਿਨ੍ਹਾਂ ਲਈ ਅੱਜ ਸੀ ਸ਼ਬਦ ਵਰਤਦਿਆਂ ਕਲੇਜਾ ਮੂੰਹ ਨੂੰ ਆਉਂਦਾ ਹੈ। ਪਾਤਰ ਸਾਹਿਬ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਤੋਂ ਲੈ ਕੇ ਤੇ ਅੱਜ ਸਵੇਰ ਭਾਵ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਉਹ ਇੱਥੋਂ ਵਿਦਾ ਹੋਏ ਨੇ। ਇੰਨੇ ਅੰਤਰਾਲ ਦੇ ਵਿੱਚ, ਇੰਨੇ ਸਮੇਂ ਦੇ ਵਿੱਚ ਉਹਨਾਂ ਨੇ ਉਹ ਕੰਮ ਕੀਤੇ ਜਿਹੜੇ ਇੱਕ ਜ਼ਿੰਦਗੀ ਵਿੱਚ ਇੱਕ ਵਿਅਕਤੀ ਤੋਂ ਆਸ ਕਰਨੀ ਲਗਭਗ ਅਸੰਭਵ ਵਰਗੀ ਗੱਲ ਲੱਗਦੀ ਹੈ।
ਔਰ ਜਿਵੇਂ ਤੁਸੀਂ ਦੱਸਿਆ ਕਿ ਛੋਟੇ ਕੱਦ ਦਾ ਸਧਾਰਨ ਦਿਸਣ ਵਾਲਾ ਆਦਮੀ, ਸਾਦਗੀ ਭਰਪੂਰ ਆਦਮੀ, ਤੇ ਉਹਦਾ ਵੀ ਉਹਦੇ ਵਿੱਚ ਉਹਦੇ ਵਿਅਕਤਿਤਵ ਵਿੱਚ ਅਸਾਧਾਰਨ ਗੁਣ ਤੇ ਬਹੁਪੱਖੀ ਪ੍ਰਤਿਭਾ, ਜਿਹਦਾ ਇੱਕ ਇੱਕ ਪਸਾਰ ਸਾਰੇ ਲੋਕਾਂ ਨੂੰ ਮੋਹਿਤ ਕਰਨ ਦੇ ਸਮਰੱਥ ਸੀ, ਉਹ ਅੱਜ ਸਾਡੇ ਵਿੱਚੋਂ ਗਿਆ ਆ, ਜਿਹਦਾ ਬੇਹੱਦ ਉਦਰੇਵਾਂ ਸਮੁੱਚੇ ਪੰਜਾਬੀ ਜਗਤ ਨੂੰ ਹੈ। ਔਰ ਇਸ ਤਰ੍ਹਾਂ ਲੱਗਦਾ ਹੈ ਕਿ ਅੱਜ ਬਹੁਤ ਵੱਡੀ ਇੱਕ ਤਾਕਤ, ਇੱਕ ਬਹੁਤ ਵੱਡਾ ਸਰਮਾਇਆ ਜਿੱਦਾਂ ਪੰਜਾਬ ਕੋਲੋਂ ਖੁੱਸ ਗਿਆ। ਉਹ ਕਪੂਰਥਲੇ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਪੱਤੜ ਕਲਾਂ ਵਿੱਚ ਪੈਦਾ ਹੋਏ ਉੱਨੀ ਸੌ ਪੰਤਾਲੀ ਨੂੰ। ਪਿੰਡ ਦੇ ਸਰਕਾਰੀ ਸਕੂਲ ਤੋਂ ਉਹਨਾਂ ਨੇ ਮੈਟ੍ਰਿਕ ਕੀਤੀ ਅਤੇ ਰਣਧੀਰ ਕਾਲਜ, ਜਿਹੜਾ ਹੁਣ ਨਵਾਬ ਜੱਸਾ ਸਿੰਘ ਆਹਲੂਵਾਲੀਆ ਗੌਰਮੈਂਟ ਕਾਲਜ ਕਪੂਰਥਲਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉੱਥੋਂ ਉਹਨਾਂ ਨੇ ਬੀ ਏ ਕੀਤੀ। ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮ ਏ ਪੰਜਾਬੀ ਕੀਤੀ। ਕਾਲਜ ਵਿੱਚ ਬੀੜ ਸਾਹਿਬ ਕਾਲਜ ਦੇ ਵਿੱਚ ਅਧਿਆਪਨ ਸ਼ੁਰੂ ਕੀਤਾ, ਕਵਿਤਾਵਾਂ ਲਿਖੀਆਂ। ਫਿਰ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਗਏ ਅਤੇ ਇਹਦੇ ਨਾਲ ਨਾਲ ਉਹਨਾਂ ਨੇ ਹੋਰ ਬਹੁਤ ਕੁਛ ਕੀਤਾ। ਉਹ ਤਰੰਨਮ ਦੇ ਵਿੱਚ ਗਜ਼ਲ ਕਹਿੰਦੇ ਸੀ ਔਰ ਗਜ਼ਲ ਉਹਨਾਂ ਦੀ ਜਿਹੜੀ ਆ ਸ਼ੇਰੀਅਤ ਦੇ ਪੱਖੋਂ, ਤਗਜ਼ਲ ਦੇ ਰੰਗ ਦੇ ਪੱਖੋਂ ਆਪਣੇ ਸਮਕਾਲੀ ਸਾਹਿਤਕਾਰਾਂ ਨਾਲੋਂ ਹਰ ਲਿਹਾਜ਼ ਨਾਲ ਬੁਲੰਦ ਸੀ ਅਤੇ ਉਹਦੇ ਨਾਲ ਉਹਨਾਂ ਦੀ ਸੁਰ ਅਤੇ ਉਹਨਾਂ ਦਾ ਤਰੰਨਮ ਜਦੋਂ ਰਲ ਜਾਂਦਾ ਸੀ, ਇਸ ਕਰਕੇ ਲੋਕ ਸਾਹ ਸੂਤ ਕੇ ਉਹਨਾਂ ਨੂੰ ਘੰਟਿਆਂ ਬੱਧੀ ਸੁਣਦੇ ਸੀ, ਉਹਨਾਂ ਨੂੰ ਮਾਣ ਸਨਮਾਨ ਦਿੰਦੇ ਸੀ, ਉਹਨਾਂ ਨੂੰ ਪਿਆਰਦੇ ਸੀ। ਔਰ ਉਸ ਸਾਦਾ ਅਤੇ ਨਿਮਨ ਇਨਸਾਨ ਵੱਲੋਂ ਪਰਤਵਾਂ ਪਿਆਰ ਵੀ ਉਹਨਾਂ ਨੂੰ ਇਸ ਕਦਰ ਮਿਲਦਾ ਸੀ ਕਿ ਅੱਜ ਮੈਂ ਸਵੇਰੇ ਉਹਨਾਂ ਬਾਰੇ ਲਿਖਦਿਆਂ ਹੀ ਲਿਖ ਰਿਹਾ ਸੀ ਕਿ ਲੱਖਾਂ ਪੰਜਾਬੀਆਂ ਵਾਂਗੂ ਮੈਨੂੰ ਵੀ ਇਹ ਲੱਗਦਾ ਆ ਕਿ ਮੈਂ ਉਹਨਾਂ ਦੇ ਪਰਿਵਾਰ ਦੇ ਬਹੁਤ ਨੇੜਲੇ ਜੀਆਂ ਵਿੱਚੋਂ ਆ। ਸੋ ਇਸ ਤਰ੍ਹਾਂ ਦੀ ਉਹ ਸ਼ਖਸੀਅਤ ਸੀ।
ਉਹਨਾਂ ਦੀ ਜਿਹੜੀ ਸ਼ਾਇਰੀ ਸੀ ਪੀਟਰ ਸਾਹਿਬ, ਉਹਨਾਂ ਨੇ ਸਮਾਜ ਦੇ ਵਿੱਚ ਹਰ ਉਸ ਪੱਖ ਨੂੰ ਲਿਆ ਜਿਹੜਾ ਇਹ ਸਮਾਜ ਦੇ ਵਿੱਚ ਆਮ ਆਦਮੀ ਨੂੰ ਪ੍ਰਭਾਵਿਤ ਕਰਦਾ ਸੀ, ਚਾਹੇ ਉਹ ਕੁਦਰਤ ਦੀ ਜਿਹੜੀ ਉਜਾੜਾ ਹੋ ਰਿਹਾ ਮਨੁੱਖ ਵੱਲੋਂ, ਬਿਰਖਾਂ ਦੀ ਗੱਲ ਉਹ ਕਰਦੇ ਸਨ। ਪਰ ਉਹਨਾਂ ਦਾ ਇੱਕ ਸ਼ੇਅਰ ਹੈ, ਉਹਨਾਂ ਦੀ ਇੱਕ ਕਵਿਤਾ ਦਾ, ਸ਼ਾਇਦ ਤੁਸੀਂ ਚੰਗੀ ਤਰ੍ਹਾਂ ਯਾਦ ਕਰੋ, ਜਿਹਦੇ ਵਿੱਚ ਉਹਨਾਂ ਨੇ ਤਸ਼ਵੀਹ ਦਿੱਤੀ ਸੀ ਵੀ ਅਦਾਲਤਾਂ ਦੇ ਵਿੱਚ ਫੈਸਲੇ ਸੁਣਦਿਆਂ ਸੁਣਦਿਆਂ ਲੋਕ ਬਿਰਖ ਬਣ ਗਏ। ਉਹ ਜਿਹੜੇ ਉਹਨਾਂ ਨੇ ਮੈਨੂੰ ਦੱਸਿਆ ਸੀ ਗੁਰਮੀਤ ਵੀ ਇਹ ਜਿਹੜੀ ਲੁਧਿਆਣੇ ਦੀ ਇੱਕ ਅਦਾਲਤ ਵਿੱਚ ਜਿਹੜੇ ਹੈਗੇ ਨੇ, ਉਹ ਬਹੁਤ ਵੱਡੇ ਵੱਡੇ ਦਰਖਤ ਨੇ। ਜਦੋਂ ਮੈਂ ਉਹਨਾਂ ਨੂੰ ਦੇਖਦਾ ਅਤੇ ਉਹਨਾਂ ਲੋਕਾਂ ਨੂੰ ਦੇਖਦਾ ਕਿ ਜਿਹੜੇ ਜਵਾਨੀ 'ਚ ਤਰੀਕ ਭੁਗਤਣ ਆਉਂਦੇ ਸੀ ਅਤੇ ਹੁਣ ਉਹ ਬੁੱਢੇ ਹੋ ਗਏ ਨੇ ਅਤੇ ਅਜੇ ਵੀ ਤਰੀਕਾਂ ਭੁਗਤੀ ਜਾਂਦੇ ਨੇ, ਹੱਥ 'ਚ ਝੋਲਾ ਭਰਦਿਆਂ। ਅਤੇ ਇਹ ਉਹਨਾਂ ਨੇ ਲਿਖਿਆ ਸੀ। ਉਹਨਾਂ ਨੇ ਉਹ ਹਰ ਪੱਖ ਤੋਂ ਜੋ ਇੱਥੇ ਉਹਨਾਂ ਦਾ ਹੈ ਵੀ ਤੂੰ ਉੱਠ ਜਗਾ ਮੋਮਬੱਤੀਆਂ, ਇੱਥੇ ਵਗਦੀਆਂ ਰਹਿਣੀਆਂ ਹਵਾਵਾਂ ਕੁਪੱਤੀਆਂ। ਉਹਨਾਂ ਨੇ ਦੀ ਕਵਿਤਾ ਦੇ ਵਿੱਚ ਜਿਹੜੀ ਜਾਨ ਸੀ ਔਰ ਜਿਸ ਤਰੀਕੇ ਨਾਲ ਉਹ ਸੰਬੋਧਿਤ ਹੁੰਦੇ ਰਹੇ ਨੇ, ਇਹਨਾਂ ਬਾਰੇ ਕੁਛ ਉਹਨਾਂ ਨੂੰ ਯਾਦ ਤੇ
ਉਹ ਇਨਸਾਨ ਦੇ ਤੌਰ 'ਤੇ ਆਪਣੇ ਆਪ ਨੂੰ ਸਮਾਜ ਦੇ ਉਹਨਾਂ ਥੁੜੇ ਟੁੱਟੇ ਅਤੇ ਜਿਹੜੇ ਵੰਚਿਤ ਲੋਕ ਆ, ਉਹਨਾਂ ਦੀਆਂ ਪੀੜਾਂ, ਉਹਨਾਂ ਦੇ ਅਨੁਭਵ, ਉਹਨਾਂ ਦੀਆਂ ਮਾਯੂਸੀਆਂ, ਉਹਨਾਂ ਦੀਆਂ ਉਦਾਸੀਆਂ ਉਹਨਾਂ ਨੂੰ ਉਦਾਸ ਕਰਦੀਆਂ ਸੀ ਔਰ ਉਹ ਬਹੁਤ ਫੀਲਿੰਗ ਦੇ ਨਾਲ ਉਹਨਾਂ ਦੇ ਦੁੱਖਾਂ ਦਰਦਾਂ ਬਾਰੇ ਲਿਖਦੇ ਸੀ। ਉਹਨਾਂ ਨੇ ਜਿਹੜੀ ਪਹਿਲੀ ਕਿਤਾਬ ਆਪਣੇ ਦੋਸਤ ਪਰਮਿੰਦਰਜੀਤ ਹੁਣਾਂ ਨਾਲ ਰਲ ਕੇ ਕੋਲਾਜ ਕਿਤਾਬ ਲਿਖੀ, ਉਹ ਤੋਂ ਲੈ ਕੇ ਫਿਰ ਜਿਹੜੀ ਪਹਿਲੀ ਉਹਨਾਂ ਦੀ ਆਪਣੀ ਕਿਤਾਬ ਗਜ਼ਲਾਂ ਦੀ ਛਪੀ ਆ, ਹਵਾ ਵਿੱਚ ਲਿਖੇ ਹਰਫ, ਉਹਦੇ ਵਿੱਚ ਆਹ ਜਿਹੜੀ ਗੱਲ ਤੁਸੀਂ ਕੀਤੀ ਹੈ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ, ਹੁਣ ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ।
ਹੋ ਗਏ ਸੁਣਦੇ ਹੁਣ ਖੜ੍ਹੇ ਰਹਿਣਗੇ।
ਔਰ ਇਹ ਇਹ ਕਵਿਤਾਵਾਂ ਉਹਨਾਂ ਦੀਆਂ ਇਹ ਸੀ ਕਿ ਆਮ ਆਦਮੀ ਦੀ ਪਹੁੰਚ ਵਿੱਚ ਨਾ ਰੁਜ਼ਗਾਰ ਆ, ਨਾ ਇਨਸਾਫ ਆ, ਨਾ ਉਹਦੀ ਕਿਤੇ ਸੁਣਵਾਈ ਆ ਅਤੇ ਨਾ ਉਹਦੇ ਜੀਵਨ ਦੇ ਕਿਤੇ ਕੋਈ ਸਾਧਨ ਆ।
ਅੱਛਾ,
ਸਾਰਾ ਕੁਛ ਤਾਕਤਵਰ ਲੋਕਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਉਹ ਬੜੀ ਮਾਯੂਸੀ ਅਤੇ ਉਦਾਸੀ ਭਰੀ ਜ਼ਿੰਦਗੀ ਜਿਉਣ ਲਈ ਉਹ ਬੇਵੱਸ ਹੋਏ ਪਏ ਆ।
ਲੋਕਾਂ ਦੇ ਹਨ।
ਔਰ ਉਹ ਇੱਥੋਂ ਤੱਕ ਵੀ ਲਿਖਦੇ ਆ ਕਿ ਇਸ ਕਾਲੇ ਦੌਰ ਵਿੱਚ, ਕਾਲੀਆਂ ਸ਼ਕਤੀਆਂ ਦੀ ਹਨੇਰਗਰਦੀ ਦੇ ਵਿੱਚ ਜੇ ਬੰਦਾ ਕੁਛ ਬੋਲਦਾ ਆ ਅਤੇ ਹਨੇਰ ਸ਼ਕਤੀਆਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨੀਆਂ, ਪਰ ਜੇ ਸ਼ਾਇਰ ਚੁੱਪ ਰਹਿੰਦਾ ਅਤੇ ਉਹਦੇ ਉਹ ਦੋਸਤ ਜਿਹੜੇ ਇਸ ਆਸ 'ਤੇ ਮਰ ਗਏ ਸੀ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਕਹਿੰਦੇ ਕਿ ਕੁਛ ਕਿਹਾ ਤਾਂ ਹਨੇਰਾ ਜ਼ਰੇਗਾ ਕਿਵੇਂ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਯਾਰ ਮੇਰੇ ਜੋ ਮਰ ਗਏ ਨੇ ਇਸ ਆਸ 'ਤੇ ਕਿ ਮੈਂ ਉਹਨਾਂ ਦੇ ਦੁੱਖ ਦੇ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ।
ਨਹੀਂ ਕਰ ਕਰਨੀਆਂ। ਹਾਂ ਹਾਂ ਕਿਵੇਂ? ਹਾਂ ਹਾਂਜੀ ਹਾਂਜੀ। ਠੀਕ ਕਿਵੇਂ ਕੀ ਕਹਿਣਗੇ? ਹਾਂ ਕਹਿਣਗੇ।
ਔਰ ਨਾਲ ਦੀ ਨਾਲ ਉਹਨਾਂ ਨੇ ਇਹ ਕਿ ਜਿਹੜੀ ਸਾਡੀ ਇਹ ਆਸ ਹੈ ਕਿ ਕਿਤੇ ਨਾ ਕਿਤੇ ਕੁਦਰਤ ਇਨਸਾਫ ਕਰਦੀ ਆ, ਚੰਗੇ ਦਿਨ ਅਤੇ ਮਾੜੇ ਦਿਨ ਚੱਲਦੇ ਆ, ਰਾਤ ਤੋਂ ਬਾਅਦ ਦਿਨ ਆਉਂਦਾ, ਵੀ ਇਸ ਮਾਹੌਲ ਦੇ ਵਿੱਚ, ਇਸ ਅਨਾਚਾਰ ਭਰੇ ਸਮਾਜ ਦੇ ਵਿੱਚ ਇਹ ਸੰਭਵ ਨਹੀਂ ਲੱਗਦਾ। ਉਹ ਕਹਿੰਦੇ ਕਿ ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ 'ਤੇ, ਜੇ ਹਵਾ ਇਹ ਰਹੀ ਤਾਂ ਕਬਰਾਂ 'ਤੇ ਤਾਂ ਕੀ, ਸਭ ਘਰਾਂ 'ਚ ਦੀਵੇ ਬੁਝੇ ਰਹਿਣਗੇ।
ਹਾਂਜੀ ਹਾਂਜੀ।
ਉਹਨਾਂ ਨੇ ਨਿਰੰਤਰ ਆਪਣੀ ਕਲਮ ਜਿਹੜੀ ਆ ਜੋਰਾਵਰਾਂ ਦੇ ਖਿਲਾਫ ਅਤੇ ਮਾਯੂਸ ਨਿਮਾਣੇ ਨਿਤਾਣੇ ਲੋਕਾਂ ਦੇ ਹੱਕ ਵਿੱਚ ਉਹਨਾਂ ਦੇ ਦਰਦ ਦੀ ਆਵਾਜ਼ ਨੂੰ ਆਪਣੇ ਗੀਤ ਬਣਾ ਕੇ ਗਾਇਆ ਤਾਂ ਕਿ ਲੋਕਾਂ ਵਿੱਚ ਜਾਗਰਤੀ ਪੈਦਾ ਹੋਵੇ।
ਇਹ ਸਭ ਪਾਤਰ ਜੀ ਬਾਰੇ ਗੱਲ ਕਰਨ ਨੂੰ ਭਾਵੇਂ ਇਸ ਜਗ੍ਹਾ ਦੇ ਉੱਤੇ ਜਦੋਂ ਸ਼ੁਰੂ ਕਰਾਂਗੇ ਤਾਂ ਅਸੀਂ ਲੰਮਾ ਸਮਾਂ ਉਹਨਾਂ ਦੀਆਂ ਗੱਲਾਂ ਕਰਦੇ ਰਵਾਂਗੇ, ਗੱਲਾਂ ਮੁੱਕਣਗੀਆਂ ਨਹੀਂ, ਉਹਨਾਂ ਦੀ ਯਾਦਾਂ ਮੁੱਕਣਗੀਆਂ ਨਹੀਂ। ਉਹ ਇੰਨੇ ਹਰਮਨ ਪਿਆਰੇ ਸੀ ਕਿ ਉਹਨਾਂ ਦੇ ਪ੍ਰਸ਼ੰਸਕਾਂ ਦਾ, ਉਹਨਾਂ ਦੇ ਦੋਸਤਾਂ ਦਾ, ਮਿੱਤਰਾਂ ਦਾ ਘੇਰਾ ਬਹੁਤ ਵੱਡਾ ਸੀ। ਇਕੱਲਾ ਹਿੰਦੁਸਤਾਨ 'ਚ ਹੀ ਨਹੀਂ, ਦੇਸ਼ ਵਿਦੇਸ਼ ਦੇ ਵਿੱਚ ਵੀ ਉਹਨਾਂ ਦੇ ਪ੍ਰਸ਼ੰਸਕ ਅੱਜ ਹਰ ਇੱਕ ਉਹਨਾਂ ਨੂੰ ਬੜੀ ਨਮ ਅੱਖ ਦੇ ਨਾਲ ਯਾਦ ਕਰ ਰਿਹਾ ਹੋਵੇਗਾ। ਪਾਤਰ ਜੀ ਨਾਲ ਸਾਡਾ ਇਹ ਨਵਾਂ ਜ਼ਮਾਨਾ ਅਦਾਰਾ ਨਾਲ ਵੀ ਸਾਂਝ ਸੀ। ਮੈਂ ਜਦੋਂ ਇੱਥੇ ਸੱਤਰ ਤੋਂ ਬਾਨਵੇਂ ਤੱਕ ਇੱਥੇ ਹੋਲ ਟਾਈਮ ਰਿਹਾ, ਇਸ ਵਿੱਚ ਉਹ ਅਕਸਰ ਇੱਥੇ ਆਉਂਦੇ ਸੀ। ਕਈ ਵਾਰ ਸ਼ਾਮ ਨੂੰ ਵੀ ਇੱਥੇ ਮਹਿਫਲ ਲਾ ਲੈਂਦੇ ਸੀ ਇਸ਼ਾਰਿਆਂ ਦੇ ਨਾਲ ਆ ਕੇ, ਜ਼ੀਰਵੀ ਸਾਹਿਬ ਉੱਥੇ ਹੁੰਦੇ ਸੀ।
ਨਹੀਂ, ਉਹਦਾ ਇਹ ਕਾਰਨ ਸੀ ਹੋਰ ਬਹੁਤ ਵੱਡੇ।
ਅਤੇ ਇਸੇ ਦੇ ਨਾਲ ਹੀ ਨਵਾਂ ਜ਼ਮਾਨਾ ਤੋਂ ਇਲਾਵਾ ਦੇਸ਼ ਭਗਤ ਹਾਲ ਦੇ ਵਿੱਚ ਉਹਨਾਂ ਦਾ ਪੱਕਾ ਹੁੰਦਾ ਸੀ ਵੀ ਉਹ ਜਲੰਧਰ ਇੱਕ ਤਾਂ ਮੇਲੇ 'ਤੇ ਤਾਂ ਉਹਨਾਂ ਨੇ ਆਉਣਾ ਹੀ ਆ, ਪਰ ਉਹ ਜਲੰਧਰ ਕਿਸੇ ਵੀ ਕੰਮ ਆਏ ਹੋਣ, ਚਾਹੇ ਉਹ ਦੂਰਦਰਸ਼ਨ 'ਤੇ ਜਾਂ ਕਿਸੇ ਹੋਰ ਰਿਕਾਰਡਿੰਗ ਲਈ ਆਉਣ ਜਾਂ ਕਿਸੇ ਹੋਰ ਨੇ, ਉਹਨਾਂ ਦਾ ਦੇਸ਼ ਭਗਤ ਯਾਦਗਾਰ ਆਉਣਾ ਲਾਜ਼ਮੀ ਹੁੰਦਾ ਸੀ। ਉੱਥੇ ਬੈਠ ਕੇ ਗੱਲਾਂ ਕਰਦੇ ਸਨ। ਐਸ ਪੀ ਪ੍ਰਾਚਾ ਸਾਹਿਬ, ਉਹਨਾਂ ਦੇ ਯਾਦ ਕਰਦੇ ਹਾਂ ਸਾਰੇ। ਅੱਜ ਹਰ ਮਨ ਉਦਾਸ ਹੈ।
ਉਹਦਾ ਇੱਕ ਕਾਰਨ ਇਹ ਸੀ, ਉਹ ਜਿਹੜੇ ਦੇਸ਼ ਭਗਤ ਜਾਂ ਨਵਾਂ ਜ਼ਮਾਨਾ ਇਹ ਅਦਾਰੇ ਸੀ ਨਾ, ਇਹ ਲੋਕ ਹਿਤੈਸ਼ੀ ਅਦਾਰੇ ਸੀ ਔਰ ਲੇਖਕ ਖਾਸ ਤੌਰ ਤੇ ਸੁਰਜੀਤ ਪਾਤਰ ਨਿਮਾਣਿਆਂ ਨਿਤਾਣਿਆਂ ਦਾ ਲੇਖਕ ਸੀ। ਉਹਨੂੰ ਬਹੁਤ ਵੱਡੇ ਮਾਣ ਸਨਮਾਨ ਮਿਲੇ ਦੇਸ਼ ਵਿਦੇਸ਼ ਵਿੱਚ। ਮੈਂ ਕਹਿੰਦਾ ਜਿੰਨਾ ਜਿੰਦੇ ਜੀ ਮਾਣ ਸਨਮਾਨ ਸੁਰਜੀਤ ਪਾਤਰ ਨੂੰ ਮਿਲਿਆ, ਓਨਾ ਸ਼ਾਇਦ ਪੰਜਾਬੀ ਦੇ ਹੋਰ ਕਿਸੇ ਸ਼ਾਇਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਾ ਮਿਲਿਆ ਹੋਵੇ। ਪਰ ਉਹ ਹਮੇਸ਼ਾ ਆਪਣੇ ਲੋਕਾਂ ਨਾਲ ਜੁੜੇ ਰਹੇ। ਵੱਡੇ ਵੱਡੇ ਅਹੁਦੇ ਵੀ ਉਹਨਾਂ ਨੇ ਮਾਣੇ, ਮਾਣ ਸਨਮਾਨ ਵੀ ਲਏ, ਪਰ ਉਹਨਾਂ ਦੇ ਅੰਦਰ ਇੱਕ ਦਰਦ ਸੀ ਜਿਹੜਾ ਉਹਨਾਂ ਦੀਆਂ ਕਿਤਾਬਾਂ, ਉਹਨੀ ਆਹ ਜਿਹੜਾ ਸਾਰਾ ਕੁਛ, ਜਿਹਦੇ ਵਿੱਚ ਇੱਕ ਹਨੇਰੇ 'ਚ ਸੁਰਗ ਦੀ ਵਰਨਮਾਲਾ ਨੂੰ ਰਾਸ਼ਟਰੀ ਅਵਾਰਡ ਵੀ ਮਿਲਿਆ ਸਾਹਿਤ ਅਕੈਡਮੀ ਦਾ। ਉਸ ਤੋਂ ਬਾਅਦ ਉਹਨਾਂ ਦੀ ਉਹਨਾਂ ਦੀ ਵਾਰਤਕ ਵੀ, ਵਾਰਤਕਾਰ ਵੀ, ਸੂਰਜ ਮੰਦਰ ਦੀਆਂ ਪੌੜੀਆਂ ਤੇ ਨਾਲ ਗਾਇਕੀ।
ਹਾਂਜੀ ਹਾਂਜੀ ਹਾਂ ਹਾਂਜੀ
ਉਹਨਾਂ ਨੇ ਆਪਣੀ ਆਵਾਜ਼ ਦੇ ਵਿੱਚ ਤਰੰਨਮ ਦੇ ਵਿੱਚ ਗਜ਼ਲਾਂ ਪੜ੍ਹੀਆਂ ਤੇ ਸੀ, ਪਰ ਉਹਨਾਂ ਨੇ ਮਿਊਜ਼ਿਕ ਦੇ ਨਾਲ ਉਹ ਗਾਈਆਂ ਵੀ, ਕੈਸਟਾਂ ਤਿਆਰ ਕੀਤੀਆਂ।
ਗਾਏ ਵੀ।
ਹਰ ਘਰ ਵਿੱਚ, ਹਰ ਮਨ ਵਿੱਚ ਸੁਰਜੀਤ ਪਾਤਰ ਗੁਣਗੁਣਾਇਆ ਜਾਂਦਾ, ਗੂੰਜਿਆ ਜਾਂਦਾ, ਉਹਦੀ ਆਵਾਜ਼ ਇਸ ਫਿਜ਼ਾ ਵਿੱਚ ਮਿਲੀ ਹੋਈ ਹੈ।
ਹਾਂਜੀ।
ਅੱਜ ਭਾਵੇਂ ਉਹ ਸਰੀਰਕ ਤੌਰ ਤੇ ਸਾਡੇ ਕੋਲੋਂ ਉਹਨਾਂ ਦੀ ਭੌਤਿਕੀ ਤਸਵੀਰ ਚੱਲ ਗਈ ਹੈ, ਪਰ ਉਹ ਸਾਡੇ ਚੇਤਿਆਂ ਵਿੱਚ, ਪੰਜਾਬੀਆਂ ਦੇ ਚੇਤਿਆਂ ਵਿੱਚ ਰਹਿੰਦੀ ਦੁਨੀਆ ਤੱਕ ਰਹਿਣਗੇ। ਔਰ ਮੈਂ ਚਾਹੁੰਦਾ ਹਾਂ ਕਿ ਸਾਰੇ ਪੰਜਾਬੀ ਉਹਨਾਂ ਨੂੰ ਇੱਕ ਭਾਵ ਭਿੰਨੀ ਸ਼ਰਧਾਂਜਲੀ ਦਿੰਦੇ ਹੋਏ ਉਹਨਾਂ ਦੀ ਸ਼ਾਇਰੀ, ਉਹਨਾਂ ਦੀ ਆਵਾਜ਼, ਉਹਨਾਂ ਦੀ ਯਾਦ ਨੂੰ ਸਾਰੀ ਦੁਨੀਆ ਤੇ ਫੈਲਾਉਣ।